ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ Janta time tv, ਮੈਂ ਹਾਂ ਜੀਵਨ ਜੱਜ। ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਰਹਾਲੀ ਦੇ ਨਜ਼ਦੀਕ ਜਿਹੜਾ ਛੋਟਾ ਜਿਹਾ ਪਿੰਡ ਪੈਂਦਾ ਵਾ ਸੁਹਾਵਾ, ਜਿੱਥੇ ਕਿ ਇੱਕ ਗਰੀਬ ਪਰਿਵਾਰ ਦੀ ਤੁਹਾਨੂੰ ਦੱਸਾਂਗੇ, ਵਿਖਾਵਾਂਗੇ ਉਹਦੀਆਂ ਲਾਈਵ ਤਸਵੀਰਾਂ ਕਿ ਉਹ ਗਰੀਬ ਪਰਿਵਾਰ ਦਾ ਕਿਸ ਤਰ੍ਹਾਂ ਰਹਿ ਰਿਹਾ। ਉਹਨਾਂ ਦਾ ਇੱਕੋ ਇੱਕ ਹੀ ਲੜਕਾ ਸੀ ਤੇ ਬਜ਼ੁਰਗ ਮਾਤਾ ਵਾ, ਜਿਹੜਾ ਕਿ ਥੋੜਾ ਹੀ ਸਮਾਂ ਪਹਿਲਾਂ, ਤਕਰੀਬਨ 5-6 ਮਹੀਨੇ ਪਹਿਲਾਂ ਨਸ਼ੇ ਦੇ ਆਦੀ ਬੁਰੀ ਸੰਗਤ ਕਰਕੇ ਉਹਦੀ ਜਿਹੜੀ ਮੌਤ ਹੋ ਚੁੱਕੀ ਆ। ਤੇ ਉਹਦੇ ਪਿੱਛੇ ਜਿਹੜੀਆਂ ਵਾ ਤਿੰਨ ਛੋਟੀਆਂ ਛੋਟੀਆਂ ਬੱਚੀਆਂ ਵਾ, ਬਿਲਕੁਲ ਹੀ ਛੋਟੀਆਂ ਛੋਟੀਆਂ, ਜਿਸ ਤਰ੍ਹਾਂ ਆਪਾਂ ਕੀ ਕਹਿ ਦਈਏ ਕੋਈ 3-4 ਸਾਲ ਦੀਆਂ। ਤੇ ਉਹਨਾਂ ਦੇ ਘਰ ਦੇ ਹਾਲਾਤ ਇਹੋ ਜਿਹੇ ਆ ਕਿ ਜਿਹੜੀਆਂ ਛੱਤਾਂ ਨੇ, ਛੱਤਾਂ ਵੀ ਚੋਂਦੀਆਂ ਨੇ ਤੇ ਜਦੋਂ ਵੀ ਥੋੜ੍ਹੀ ਬਾਰਿਸ਼ ਹੁੰਦੀ ਹੈ, ਕਦੀ ਮੰਜਾ ਇੱਧਰ ਕਦੀ ਇੱਧਰ ਚੁੱਕ ਕੇ ਲਾਇਆ ਜਾਂਦਾ ਵਾ ਤੇ ਉੱਤੇ ਮੋਮ ਜਾਮਾ ਪਾ ਕੇ ਤੇ ਗੁਜ਼ਾਰਾ ਕਰ ਰਹੇ ਨੇ। ਅਗਰ ਬਾਥਰੂਮ ਦੀ ਗੱਲ ਕਰੀਏ ਕਿ ਬਾਥਰੂਮ ਨਹੀਂ ਹੈਗਾ, ਤੁਹਾਨੂੰ ਪਤਾ ਕਿ ਲੜਕੀਆਂ ਅਗਾਂਹ ਨੂੰ ਜਵਾਨ ਹੋਣੀਆਂ ਵਾ ਤੇ ਬਾਥਰੂਮ ਦੇ ਵਿੱਚ ਨਾ ਤਾਂ ਉੱਪਰ ਕੋਈ ਛੱਤ ਆ ਤੇ ਨਾ ਹੀ ਉਹਦਾ ਕੋਈ ਦਰਵਾਜ਼ਾ ਹੈਗਾ ਵਾ ਤੇ ਨਹਾਉਣ ਦੇ ਲਈ ਵੀ ਬਿਲਕੁਲ ਹੀ ਜਗ੍ਹਾ ਨਹੀਂ ਹੈਗੀ। ਤੇ ਆਪਾਂ ਉਹਨਾਂ ਨੂੰ ਤੁਹਾਨੂੰ ਦਿਖਾਈਏ ਕਿ ਘਰ ਦੇ ਹਾਲਾਤ ਇਹੋ ਜਿਹੇ ਆ ਕਿ ਜਿਹੜੀ ਬਜ਼ੁਰਗ ਮਾਤਾ ਵਾ, ਉਹ ਕਣਕ ਦੇ ਸਿੱਟੇ ਇਕੱਠੇ ਕਰਕੇ ਤੇ ਘਰ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਤੇ ਭੈਣ ਦੇ ਵੀ ਕਹਿਣੇ ਇਹ ਆ ਕਿ ਅਸੀਂ ਲੋਕਾਂ ਦੇ ਘਰਾਂ ਦੇ ਵਿੱਚੋਂ ਗੋਬਰ ਚੁੱਕ ਕੇ ਵਗੈਰਾ ਉਹਨਾਂ ਦਾ ਸਾਫ਼ ਸਫਾਈ ਕਰਕੇ ਤੇ ਬੱਚਿਆਂ ਨੂੰ ਜਿਹੜਾ ਪਾਲ ਰਹੇ ਆ। ਤੇ ਜਿਹੜਾ ਉਹਨਾਂ ਦਾ ਪੱਖਾ ਵਾ, ਪੱਖਾ ਵੀ ਤੁਹਾਨੂੰ ਦਿਖਾਵਾਂਗੇ। ਪੱਖੇ ਦੀ ਆ ਜਿਹੜੀ ਆ ਪਰ ਲੱਗੇ ਹੋਏ ਨੇ, ਪਰ ਉਹਦਾ ਜਿਹੜਾ ਜੰਗਲਾ ਛਾਨਣਾ ਜਿਹੜਾ ਵਾ ਉਹ ਬਿਲਕੁਲ ਹੀ ਨਹੀਂ ਹੈਗਾ। ਤੇ ਉਹਨਾਂ ਦੇ ਤੁਹਾਨੂੰ ਹਾਲਾਤ ਦੇ ਨਾਲ ਨਾਲ ਤੁਹਾਨੂੰ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਆਓ। ਮਾਤਾ ਜੀ, ਕੀ ਨਾਮ ਆ?
ਗੁਰਮੀਤ ਕੌਰ।
ਤੇ ਫੜਦਾ ਨਹੀਂ, ਤੁਸੀਂ ਗੱਲ ਕਰਨੀ, ਤੁਸੀਂ ਗੱਲ ਕਰੀ ਜਾਓ ਬਸ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਣੇ ਵੀਰਾਂ ਗੜੀ ਇਹ ਬੇਨਤੀ ਕਰਦੇ ਹਾਂ ਕਿ ਵੀਰ ਜੀ, ਸਾਡੇ ਘਰ ਦਾ ਬਹੁਤ ਮੰਦਾ ਹਾਲ ਹੈ। ਅਸੀਂ ਪਹਿਲਾਂ ਮੇਰਾ ਆਪਦਾ ਪਤੀ ਪਰਮੇਸ਼ਰ ਚਲ ਗਿਆ ਸੀ ਬੱਚੇ ਦੋ ਛੱਡ ਕੇ। ਹੁਣ ਮੇਰੇ ਬੇਟੇ ਦੀਆਂ ਤਿੰਨ ਬੇਟੀਆਂ, ਉਹ ਵੀ ਨਸ਼ਾ ਪੱਤਾ ਕਰਨ ਲੱਗ ਪਏ ਤੇ ਉਹ ਵੀ ਛੱਡ ਕੇ ਇਸ ਤਰ੍ਹਾਂ ਤੁਰ ਗਿਆ ਵਾ। ਹੁਣ ਸਾਡਾ ਬਹੁਤ ਮੰਦਾ ਹਾਲ, ਨਾ ਸਾਡੇ ਘਰ ਪਾਣੀ, ਨਾ ਧਾਣੀ, ਨਾ ਬਾਥਰੂਮ, ਨਾ ਲੈਟਰੀਨ। ਤੇ ਜਿਹੜੇ ਸਾਡਾ ਘਰ ਦਾ ਹਾਲਤ ਬਹੁਤ ਮਾੜਾ ਵਾ। ਅਸੀਂ
ਮਾਤਾ ਜੀ, ਫਿਰ ਇਹਨਾਂ ਬੱਚਿਆਂ ਦਾ ਗੁਜ਼ਾਰਾ ਕਿਸ ਤਰ੍ਹਾਂ ਕਰ ਰਹੇ ਹੋ? ਕਿੱਥੋਂ ਫਿਰ ਪਾਲਣ ਪੋਸ਼ਣ ਵਾਸਤੇ ਰੋਟੀ ਕਿੱਥੋਂ ਆਉਂਦੀ ਆ?
ਰੋਟੀ ਫਿਰ ਵੀਰ ਜੀ ਸਾਡੀ ਏਦਾਂ ਹੀ, ਅਸੀਂ ਲੋਕਾਂ ਦੀਆਂ ਮਿਹਨਤ ਮਜ਼ਦੂਰੀਆਂ ਕਰਦੇ ਆ। ਕੋਈ 100-50 ਆਉਂਦਾ ਜੇ ਦਿਹਾੜੀ ਦਾ, ਤੁਹਾਨੂੰ ਪਤਾ ਹੀ ਹੈ।
ਤੇ ਮਾਤਾ ਜੀ, ਗੱਲ ਕਰ ਲਈਏ 150 ਦੀ, 40-50 ਰੁਪਏ ਕਿਲੋ ਖੰਡ ਆ।
ਹਾਂਜੀ।
ਫਿਰ ਦੁੱਧ ਵੀ ਮੁੱਲ ਲੈਣਾ ਪੈਂਦਾ ਤੇ 40-50 ਨਾਲ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਜੀ?
ਗੁਜ਼ਾਰਾ ਫਿਰ ਏਦਾਂ ਹੁਣ ਕਰੀਦਾ ਵਾ, ਜਿਸ ਤਰ੍ਹਾਂ ਮਜਬੂਰ ਕੱਟ ਕੇ ਮਜਬੂਰੀ ਨਾਲ।
ਕੋਈ ਦਿਨ ਇਹੋ ਜਿਹਾ ਵੀ ਆ ਜਿੱਦਣ ਤੁਸੀਂ ਬਗੈਰ ਰੋਟੀ ਤੋਂ ਸੌਂਦੇ ਹੋ?
ਹੋ ਹੀ ਜਾਂਦਾ ਵੀਰ ਜੀ, ਹੈ ਵਾ।
ਤੇ ਜਿਹੜਾ ਮੁੰਡਾ ਵਾ, ਕਿੰਨਾ ਚਿਰ ਹੋ ਗਿਆ ਉਹਦੀ ਡੈਥ ਹੋਈ ਨੂੰ?
ਉਹਦੀ ਡੈਥ ਹੋਈ ਨੂੰ ਛੇਵਾਂ ਮਹੀਨਾ ਤੇ ਆ ਸੱਤਵਾਂ ਲੱਗ ਗਿਆ ਜੀ। 4 ਤਰੀਕ ਨੂੰ ਉਹਨੂੰ ਸੱਤਵਾਂ ਮਹੀਨਾ ਲੱਗ।
ਆਪ ਕੀ ਕਰਦਾ ਹੁੰਦਾ ਸੀ ਪਹਿਲਾਂ?
ਆਪ ਏਦਾਂ ਵੀਰ ਜੀ ਦਿਹਾੜੀ ਦੱਪਾ ਹੀ ਕਰਦੇ ਰਹੇ ਵਾ, ਕੋਈ ਹੋਰ ਕੰਮ ਨਹੀਂ ਸੀ ਕਰਦੇ।
ਤੇ ਬੱਚੇ ਪੜ੍ਹਦੇ ਆ ਕਿ ਜਾਂ ਕੀ ਕਰਦੇ ਆ?
ਬੱਚੇ ਆ ਦੂਸਰੀ 'ਚ ਜੋ ਤੇ ਉਹ ਪੰਜਵੀਂ 'ਚ ਜੋ ਹੋਏ, ਤੇ ਆਹ ਵਿਚਾਰੀ ਅਜੇ ਨਰਸਰੀ 'ਚ।
ਤੇ ਬੜਾ ਔਖਾ ਕੰਮ ਚੱਲਣ ਡਿਆ ਵੀਰ ਜੀ, ਤੁਹਾਨੂੰ ਪਤਾ ਹੀ।
ਇਹ ਫਿਰ ਕਿੰਨੇ ਕੁ ਚਿਰ ਤੋਂ ਨਸ਼ਾ ਕਰ ਰਿਹਾ ਸੀ ਇਹ ਵੀਰ?
ਇਹ 2-3 ਸਾਲ ਤੋਂ ਹੀ ਨਸ਼ਾ ਕਰਨ ਲੱਗਾ ਜ਼ਿਆਦਾ। ਪਹਿਲੋਂ ਨਹੀਂ ਸੀ ਨਸ਼ਾ ਕਰਦਾ, ਪਹਿਲੋਂ ਤਾਂ ਅੰਮ੍ਰਿਤ ਛਕਿਆ, ਬਹੁਤ ਸੋਹਣੀ ਸੀ ਇਹਦੀ। 3 ਸਾਲ ਤੋਂ ਜ਼ਿਆਦਾ ਹੀ ਮਜੇ ਹੋ ਗਿਆ ਨਾ।
ਤਾਂ ਤੁਹਾਡਾ ਕੀ ਕਹਿਣਾ ਕਿ ਮਾੜੀ ਸੰਗਤ ਦਾ ਸ਼ਿਕਾਰ ਹੋ ਗਿਆ?
ਮਾੜੀ ਸੰਗਤ ਦਾ ਵੀਰ ਜੀ ਹੋ ਗਿਆ। ਪਹਿਲੋਂ ਤਾਂ ਕਿਸੇ ਦੇ ਘਰ ਦਾ ਪਾਣੀ ਵੀ ਨਹੀਂ ਸੀ ਪੀਂਦਾ ਹੁੰਦਾ। ਇੰਨਾ ਨੇਕ ਬੱਚਾ ਸੀ, ਕਿਸੇ ਦੇ ਘਰ ਦੀ ਚਾਹ ਨਹੀਂ ਪੀਣੀ, ਕਿਤੇ ਸਬਜ਼ੀ ਨਹੀਂ ਖਾਣੀ। ਜਦੋਂ ਮਾੜੀ ਸੰਗਤ 'ਚ ਬਹਿ ਗਏ ਤੇ ਉਦੋਂ ਫਿਰ ਡੰਡ ਲੱਗ।
ਹੁਣ ਤੁਸੀਂ ਕੀ ਚਾਹੁੰਦੇ ਜੋ ਅੱਗੇ?
ਅਸੀਂ ਤੇ ਆਨੇ ਆਪਣੇ ਵੀਰਾਂ ਗੜੀ ਇਹੋ ਫਰਿਆਦ ਆ ਵੀ ਸਾਡੇ ਘਰ ਦੇ ਜਿੰਨੇ ਹਾਲਾਤ ਸਾਰੇ ਮਾੜੇ ਆ। ਇਸ ਮੌਕੇ ਸਾਨੂੰ ਆਂਢ ਗੁਆਂਢ ਕੋਈ ਕਿੱਲੋ ਧਾਰਾ ਵੀ ਨਹੀਂ ਦਿੰਦਾ। ਇੱਕ ਸਾਡਾ ਇਹੋ ਮਾੜਾ ਚੰਗਾ ਵਿਚਾਰਾ ਸਹਾਰਾ ਵਾ ਸਾਡਾ ਦੇਰ।
ਧਾਰਾ ਵੀ ਨਹੀਂ ਕਿਤੇ ਮਿਲਦਾ ਜੇ ਧਾਰਾ ਲੈਣ ਜਾਂਦੇ ਤੇ?
ਤੇ ਮਿਲਦਾ ਹੀ ਨਹੀਂ, ਅਗਲੇ ਆਖ ਦਿੰਦੇ ਨਾ ਦੇਣਾ ਕਿੱਥੋਂ ਹੈ। ਫਿਰ ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਤੇ ਇਸ ਤਰ੍ਹਾਂ ਖਾਂਦੇ ਹਾਂ, ਤੁਹਾਨੂੰ ਪਤਾ ਹੀ ਜਨਾਨੀਆਂ ਦੀ ਮਿਹਨਤ ਕਾਹਦੀ ਆ।
ਜਿਸ ਤਰ੍ਹਾਂ ਉਹ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਮਨਰੇਗਾ ਕਾਰਡ ਬਣੇ ਆ, ਤੁਹਾਡੇ ਬਣੇ ਆ ਕਿ ਨਹੀਂ ਬਣੇ?
ਸਾਡਾ ਇੱਕ ਬਣਿਆ ਵਾ।
ਅੱਛਾ।
ਹਾਂਜੀ।
ਕੌਣ ਜਾਂਦਾ ਫਿਰ ਉੱਥੇ ਕੰਮ ਕਰਨ?
ਉਸ ਕੰਮ ਤੇ ਮੈਂ ਹੀ ਜਾਂਦੀ ਹੁੰਦੀ।
ਤੁਸੀਂ ਜਾਂਦੇ ਜੀ?
ਹਾਂਜੀ।
ਜਿਹੜੀ ਕਣਕ ਵਗੈਰਾ ਫ੍ਰੀ ਆਉਂਦੀ ਆ, ਉਹ ਆਉਂਦੀ ਆ?
ਉਹ ਵੀ ਸਾਡਾ 4 ਮਹੀਨੇ ਹੋ ਗਏ ਕਾਰਡ ਕੱਟਿਆ।
ਅੱਛਾ।
ਕਿੰਨੇ ਮਹੀਨੇ ਹੋ ਗਏ ਤੁਹਾਡਾ ਕਾਰਡ ਕੱਟੇ ਨੂੰ?
ਸਾਡੇ 4 ਮਹੀਨੇ ਹੋ ਗਏ, ਚਾਰ ਵਾਰ।
ਹੁਣ ਜਿਹੜਾ ਰਾਸ਼ਨ ਮਿਲਿਆ ਪਿਛਲੇ ਮਹੀਨੇ, 2 ਮਹੀਨੇ, ਤੁਹਾਨੂੰ ਮਿਲਿਆ ਕਿ ਨਹੀਂ ਮਿਲਿਆ?
ਸਾਨੂੰ 4 ਮਹੀਨੇ ਹੋ ਗਏ, ਨਹੀਂ ਮਿਲਿਆ ਰਾਸ਼ਨ।
ਕਾਰਡ ਹੀ ਕੱਟਿਆ ਗਿਆ ਤੇ?
ਕਾਰਡ ਕੱਟਿਆ ਗਿਆ।
ਪਿੰਡ ਦੇ ਸਰਪੰਚ ਨਾਲ ਵੀ ਨਹੀਂ ਗੱਲ?
ਹੋ ਜਾਂਦੇ ਆ ਵੀ ਜੇ ਤੁਹਾਡੇ ਵਾਲੇ ਵੋਟਾਂ ਪਾਈਆਂ ਤੇ ਦੂਜੇ ਆਖਣ ਮੇਰੇ ਵਾਲੇ ਨਹੀਂ ਪਾਈਆਂ। ਏਦਾਂ ਨਾ ਕਰ ਕਤਰ ਕੇ ਤੇ ਕਾਰਡ ਕਟਾਏ ਆ।
ਅੱਛਾ।
ਹਾਂਜੀ। ਤੇ ਹੁਣ ਆਂਦੇ ਆ ਵੇਖੋ ਕਾਰਡ ਬਹਾਲ ਹੋ ਗਏ ਆ ਨਾ, ਪ੍ਰੂਫ ਪ੍ਰਾਫ ਲੈ ਲਏ, ਹੁਣ ਜੇ ਹੁਣ ਆਊ ਰਾਸ਼ਨ ਤੇ ਫੇਰ ਆ।
ਮਾਤਾ ਜੀ ਨਾਲ ਗੱਲਬਾਤ ਕਰਦੇ ਹੋਏ ਪਤਾ ਲੱਗਾ ਕਿ ਇਹਨਾਂ ਦਾ ਜਿਹੜਾ ਕਾਰਡ ਆ ਤਕਰੀਬਨ 4-5 ਮਹੀਨਿਆਂ ਤੋਂ ਉਹ ਵੀ ਕੱਟ ਚੁੱਕੇ ਹੋਏ ਆ। ਕਿਉਂ ਕੱਟਿਆ ਗਿਆ? ਉਹਨਾਂ ਦਾ ਦੱਸਣਾ ਇਹ ਸੀ ਕਿ ਜਿਹੜੀਆਂ ਵੋਟਾਂ ਦੇ ਕਾਰਨ ਕਿ ਪਾਰਟੀਆਂ ਇੱਕ ਦੂਜੇ ਦੇ ਖਿੱਚੇ ਤਾਣੀ ਕਰਕੇ ਉਹਨਾਂ ਨੇ ਸਾਡੇ ਕਾਰਡ ਕੱਟ ਦਿੱਤੇ ਕਿ ਸਾਨੂੰ ਇਹਨਾਂ ਨੇ ਵੋਟਾਂ ਨਹੀਂ ਪਾਈਆਂ ਹੈਗੀਆਂ। ਤੇ ਇਹ ਵੀ ਨਹੀਂ ਮਤਲਬ ਕਿ ਸਰਪੰਚ ਨੂੰ ਜਾਂ ਪੰਚਾਇਤ ਮੈਂਬਰ ਨੂੰ ਇਹ ਵੀ ਨਹੀਂ ਨਜ਼ਰ ਆਉਣ ਡਿਆ ਕਿ ਇਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਵਾ, ਕਿ ਇੱਕੋ ਹੀ ਜਿਹੜਾ ਸੀ ਕਮਾਉਣ ਵਾਲਾ ਉਹ ਵੀ ਤਕਰੀਬਨ ਚਲੇ ਗਿਆ ਤੇ ਉਹ ਵੀ ਇਹਨਾਂ ਦੀ ਵਜ੍ਹਾ ਕਰਕੇ ਗਿਆ, ਕਿਉਂਕਿ ਮਾੜੀ ਸੰਗਤ ਦੇ ਕਰਕੇ। ਤੇ ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਸਰਕਾਰਾਂ ਇਹਨਾਂ ਦੇ ਬਾਰੇ ਕੀ ਸੋਚਦੀਆਂ। ਜਿਸ ਤਰ੍ਹਾਂ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਗਰੀਬਾਂ ਨੂੰ ਵਧੀਆ ਪੱਕੇ ਮਕਾਨ ਪਾ ਕੇ ਦੇਵਾਂਗੇ, ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਇਹਨਾਂ ਨੂੰ ਕੋਈ ਵੀ ਜਿਹੜੇ ਆ ਲੈਂਟਰ ਦੇ ਪੈਸੇ ਨਹੀਂ ਆਏ ਤੇ ਨਾ ਹੀ ਇਹਨਾਂ ਦਾ ਕੋਈ ਫਾਰਮ ਭਰਿਆ ਗਿਆ ਤੇ ਉਲਟਾ ਕਾਰਡ ਵੀ ਕੱਟ ਦਿੱਤਾ, ਜਿਹਦੇ ਕਰਕੇ ਇਹਨਾਂ ਨੂੰ ਰਾਸ਼ਨ ਮਿਲਦਾ ਸੀ। ਤੇ ਛੋਟੀਆਂ ਛੋਟੀਆਂ ਬੱਚੀਆਂ ਤੁਹਾਨੂੰ ਦਿਖਾਉਂਦੇ ਆ ਕਿ ਬੱਚੀਆਂ ਦੇ ਨਾਲ ਫਿਰ ਇਹਨਾਂ ਦੇ ਨਾਲ ਆਓ ਹੁਣ ਆਪਾਂ ਗੱਲਬਾਤ ਕਰਦੇ ਆ ਭੈਣ ਜੀ ਨਾਲ। ਜੀ, ਕੀ ਨਾਮ ਹੈ ਜੀ?
ਮਨਪ੍ਰੀਤ ਕੌਰ।
ਕੀ ਗੱਲ ਹੋਈ ਹੈ?
ਇਹ ਵੀਰ ਜੀ, ਇਹ ਗੱਲ ਹੋਈ ਆ ਵੀ ਇਸ ਘਰ ਦੇ ਬਹੁਤ ਹਾਲਤ ਮਾੜੇ ਆ।
ਤੇ ਜਦੋਂ ਵੀ ਮੀਂਹ ਪੈਂਦਾ ਏ, ਉਦੋਂ ਵੀ ਕਮਰੇ ਚੋਂਦੇ ਆ। ਮੰਜਾ ਕਦੀ ਉੱਥੇ ਖਿੱਚ ਕੇ ਕਰਦੇ ਆ, ਕਦੀ ਉੱਥੇ ਖਿੱਚ ਕੇ ਕਰਦੇ ਆ। ਛੋਟੀਆਂ ਛੋਟੀਆਂ ਮੇਰੀਆਂ ਬੱਚੀਆਂ, ਤਿੰਨ ਮੇਰੀਆਂ ਬੇਟੀਆਂ, ਬੇਟਾ ਮੇਰਾ ਕੋਈ ਨਹੀਂ ਹੈਗਾ ਤੇ ਇਹਨਾਂ ਦਾ ਕੋਈ ਸਹਾਰਾ ਨਹੀਂ ਸਾਡਾ ਹੈਗਾ ਕੋਈ, ਨਾ ਕੋਈ ਬੰਦਾ, ਨਾ ਘਰ 'ਚ ਕੋਈ ਦੇਰ, ਨਾ ਜੇਠ, ਨਾ ਸਹੁਰਾ, ਨਾ ਮੇਰਾ ਆਦਮੀ। ਤੇ ਅਸੀਂ ਬਹੁਤ ਮੁਸ਼ਕਲ ਦੇ ਨਾਲ ਝੱਟ ਲੰਘਾਉਣੇ ਆ। ਕਦੋਂ ਅਸੀਂ ਆਈਏ ਧੀਆਂ ਨੂੰ ਤੇ ਕਦੋਂ ਆਣ ਕੇ ਵੇਖੀਏ ਤੇ ਕਦੋਂ ਚਾਹ ਪਿਆਈਏ। ਓਨਾ ਚਿਰ ਇਹ ਗਲੀ 'ਚ ਹੀ ਖੜੀਆਂ ਰਹਿੰਦੀਆਂ ਏ, ਆਂਢ ਗੁਆਂਢ ਕੋਈ ਨਹੀਂ ਲਾਗੇ ਲਾਉਂਦਾ। ਐਡੀ ਗਰੀਬੀ ਆ ਸਾਡੇ ਘਰ ਵੀਰ ਜੀ।
ਜਦੋਂ ਵੀਰ ਕੰਮਕਾਰ ਤੇ ਜਾਂਦਾ ਹੁੰਦਾ ਸੀ, ਉਦੋਂ ਕਿੱਦਾਂ ਦੇ ਹਾਲਾਤ, ਉਦੋਂ ਚੰਗੇ ਹਾਲਾਤ ਸੀ?
ਉਦੋਂ ਵੀ ਵੀਰ ਜੀ ਏਦਾਂ ਹੀ ਸੀ, ਕੁਛ ਚੰਗੇ ਵੀ, ਕੁਛ ਮਾੜੇ ਵੀ ਸੀ। ਨਸ਼ਾ ਪੱਤਾ ਕਰਦੇ ਸੀ ਉਹ, ਏਦਾਂ ਹੀ ਕੰਮ ਕਰਦੇ ਹਾਂ ਉਹਨਾਂ ਦੇ ਹੁੰਦਿਆਂ ਵੀ, ਤੇ ਇਸ ਤਰ੍ਹਾਂ ਹੀ ਆਪਦੀ ਰੋਟੀ ਖਾਂਦੇ ਹਾਂ ਅਸੀਂ ਮਾੜੀ ਮੋਟੀ।
ਕੀ ਤੁਹਾਨੂੰ ਵੀ ਕਈ ਭੈਣਾਂ ਨੇ ਜਿਨ੍ਹਾਂ ਦਾ ਇਹ ਪੰਜਾਬ ਦੇ ਵਿੱਚ ਬੜਾ ਵੱਡਾ ਦਰਦ ਵਾ।
ਹਾਂਜੀ ਵੀਰ ਜੀ, ਉਹ ਵੀ ਭੈਣ ਇਸੇ ਤਰ੍ਹਾਂ ਹੀ ਆ। ਨਸ਼ਿਆਂ ਨੇ ਤੇ ਸਾਡਾ ਪਿੰਡ ਦੀ ਬਹੁਤ ਡੰਡ ਲੱਥੀ ਪਈ ਆ। ਕਿਹੜੀ ਆ ਜਨਾਨੀ ਜਿਹੜੀ ਕਹਿੰਦੀ ਆ ਵੀ ਇਹ ਬੰਦਾ ਨਸ਼ਾ ਕਰੇ ਤੇ ਘਰ ਉਜੜੇ? ਘਰ ਵਿੱਚ ਬੰਦੇ ਦੀ ਤਾਂ ਲੋੜ ਸਦਾ ਹੀ ਹੁੰਦੀ ਆ ਵੀਰ ਜੀ। ਵੇਖੋ, ਬੰਦਿਆਂ ਬਗੈਰ ਜਨਾਨੀਆਂ ਦਾ ਰਹਿਣਾ ਬਹੁਤ ਮੁਸ਼ਕਲ ਆ, ਤੇ ਪਰ ਇਸ ਵਕਤ ਅਸੀਂ ਬੰਦਿਆਂ ਤੋਂ ਬਗੈਰ ਰਹਿੰਦੇ ਹਾਂ।
ਜਿਸ ਤਰ੍ਹਾਂ ਪਿੰਡਾਂ ਵਿੱਚ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ, ਕੋਈ ਐਮਐਲਏ ਜਾਂ ਕੋਈ ਕਿਸੇ ਪਾਰਟੀ ਦਾ ਨੁਮਾਇੰਦਾ ਤੁਹਾਡੇ ਕੋਲ ਆਇਆ ਨਹੀਂ?
ਨਹੀਂ ਵੀਰ ਜੀ।
ਤੁਹਾਡੇ ਘਰ ਦੇ ਹਾਲਾਤ ਵੀ ਨਹੀਂ ਆਣ ਕੇ ਵਿਖਾਏ ਕਿਸੇ ਨੇ ਵੀ ਇਹਨਾਂ ਦੇ?
ਨਹੀਂ ਵੀਰ ਜੀ।
ਜਿਸ ਤਰ੍ਹਾਂ ਪਿੱਛੇ ਲੈਂਟਰਾਂ ਦੇ ਪੈਸੇ ਕਈਆਂ ਪਿੰਡਾਂ ਦੇ ਵਿੱਚ ਮਿਲੇ ਆ ਕੱਚੇ ਕੋਠੇ ਵਾਲਿਆਂ ਨੂੰ।
ਨਹੀਂ ਵੀਰ ਜੀ, ਸਾਡੇ ਕਿਸੇ ਨੇ ਕਿਸੇ ਨੇ ਨਾ ਦਵਾਏ ਤੇ ਨਾ ਕੋਈ ਘਰੇ ਆਇਆ ਹੀ ਆ।
ਨਹੀਂ, ਸਾਨੂੰ ਨਹੀਂ ਮਿਲੇ।
ਤੁਸੀਂ ਕੋਈ ਪਿੰਡ ਦੇ ਸਰਪੰਚ ਜਾਂ ਪੰਚਾਇਤ ਕਿਸੇ ਨੂੰ ਕਿਹਾ?
ਨਹੀਂ ਵੀਰ ਜੀ, ਕੋਈ ਨਹੀਂ ਸੁਣਦਾ ਪਿੰਡ ਦਾ ਸਰਪੰਚ, ਨਾ ਕੋਈ ਪੰਚਾਇਤ, ਕੋਈ ਨਹੀਂ ਸੁਣਦਾ, ਨਾ ਮੈਂਬਰ ਕੋਈ। ਇਹ ਤੇ ਜਿਨ੍ਹਾਂ ਕੋਲ ਹੈਗਾ ਉਹਨਾਂ ਕੋਲ ਹੀ ਆ, ਜਿਨ੍ਹਾਂ ਕੋਲ ਨਹੀਂ ਹੈਗਾ ਉਹਨਾਂ ਵਾਸਤੇ ਕੋਈ ਨਹੀਂ ਹੈਗਾ।
ਕਿਸੇ ਦੇ ਪਿੰਡ ਦੇ ਕਿਸੇ ਦਾਨੀ ਵੀਰ ਨੇ ਤੁਹਾਡੀ ਮਦਦ ਕੀਤੀ ਹੋਵੇ?
ਨਹੀਂ ਵੀਰ ਜੀ।
ਆ ਇੰਨਾ ਹੀ ਵੀ ਉਹਨਾਂ ਦੀ ਡੈਥ ਹੋਈ ਤੇ ਉਹਨਾਂ ਚਲੋ ਵੀ ਬਹੁਤ ਕੀਤਾ ਵਾ ਵੀਰ ਜੀ, ਭੋਗ ਤੱਕ ਉਹਨਾਂ ਬਹੁਤ ਕੀਤਾ, ਭੈਣ ਭਰਾਵਾਂ ਨੇ ਕੀਤਾ ਵਾ ਇੰਨਾ ਚਿਰ।
ਭੋਗ ਤੱਕ ਉਹਨਾਂ ਨੇ ਸਾਡਾ ਭੁਗਤਾਇਆ ਸੀ ਤੇ ਬਾਅਦ 'ਚ ਉਦੋਂ ਬਾਅਦ 'ਚ ਨਹੀਂ ਕਿਸੇ ਨੇ।
ਬਾਅਦ ਨਹੀਂ ਕੀਤਾ, ਨਾ ਕੋਈ ਪਹਿਲਾਂ ਹੀ ਕੀਤਾ।
ਇਹਨਾਂ ਕੋਲ ਨਾ ਟਾਈਮ ਪਾਸ ਸਾਡਾ ਕਰਤਾ ਵੀ ਚੱਲ ਤੁਹਾਡੇ ਕੋਲ ਪੈਸਾ।
ਸਾਡਾ ਭੋਗ ਡੈਥ।
ਇਹ ਸਨ ਪਰਿਵਾਰ ਜਿਨ੍ਹਾਂ ਦੇ ਨਾਲ ਆਪਾਂ ਤੁਹਾਨੂੰ ਮਿਲਾਇਆ, ਜਿਨ੍ਹਾਂ ਨੇ ਆਪਣੀ ਪੂਰੀ ਕਹਾਣੀ ਦੱਸੀ ਕਿ ਕਿਸ ਤਰੀਕੇ ਨਾਲ ਉਹ ਨਸ਼ਿਆਂ ਦਾ ਆਦੀ ਹੋਣ ਕਰਕੇ ਪਹਿਲੋਂ ਬਹੁਤ ਵਧੀਆ ਕੰਮ ਕਰਦਾ ਸੀ, ਉਸ ਤੋਂ ਬਾਅਦ ਨਸ਼ਿਆਂ ਦੇ ਆਦੀ ਹੋਣ ਕਰਕੇ ਜਿਹੜੀ ਉਹਦੀ ਡੈਥ ਹੋ ਚੁੱਕੀ ਆ। ਤੇ ਇਸ ਪਰਿਵਾਰ ਨੂੰ ਮਦਦ ਦੀ ਲੋੜ ਆ। ਜਿਹੜੇ ਵੀ ਵੀਰ ਕੋਈ NRI ਜਾਂ ਕੋਈ ਸਮਾਜਿਕ ਸੰਸਥਾਵਾਂ ਜਾਂ ਕੋਈ ਧਾਰਮਿਕ ਸੰਸਥਾਵਾਂ ਜਿਹੜੀ ਮਦਦ ਕਰਦੀਆਂ ਵਾ, ਇਸ ਗਰੀਬ ਪਰਿਵਾਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ, ਕਿਉਂਕਿ ਇਹਨਾਂ ਦੀਆਂ ਛੋਟੀਆਂ ਛੋਟੀਆਂ ਬੱਚੀਆਂ ਜੋ ਬਿਲਕੁਲ ਹੀ ਹਲੇ ਛੋਟੀਆਂ ਨੇ, ਹਲੇ ਪੜ੍ਹਾਈ ਦੇ ਯੋਗ ਨੇ, ਤੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਤੇ ਨਾ ਹੀ ਇਹਨਾਂ ਕੋਲ ਕੋਈ ਕਾਰੋਬਾਰ, ਨਾ ਕੋਈ ਕੰਮਕਾਰ ਹੈਗਾ ਵਾ। ਤੇ ਕਹਿੰਦੇ ਆ ਕਿ ਬੱਚੀ ਦਾ ਵੀ ਕਹਿਣਾ ਵਾ ਕਿ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਤੇ ਕਈ ਦਿਨਾਂ ਦੇ ਵਿੱਚ ਇਹੋ ਜਿਹੇ ਦਿਨ ਵੀ ਆਉਂਦੇ ਆ ਕਿ ਜਿਸ ਦਿਨ ਅਸੀਂ ਰੋਟੀ ਤੋਂ ਬਗੈਰ ਸੌਂਦੇ ਹੈਗੇ ਆ। ਤੇ ਤੁਹਾਨੂੰ ਉਹਨਾਂ ਦੇ ਨਾਲ ਉਹਨਾਂ ਦਾ ਮੋਬਾਈਲ ਨੰਬਰ ਤੇ ਉਹਨਾਂ ਦਾ ਖਾਤਾ ਨੰਬਰ ਵੀ ਸਕਰੀਨ ਦੇ ਉੱਪਰ ਦਿਖਾਵਾਂਗੇ, ਤੇ ਅਗਰ ਕੋਈ ਮਦਦ ਕਰਨਾ ਚਾਹੁੰਦਾ ਤੇ ਇਹਨਾਂ ਪਰਿਵਾਰ ਨਾਲ ਕੰਟੈਕਟ ਕਰ ਸਕਦਾ। ਕੋਈ ਤੁਹਾਡੀ ਮਦਦ ਕਰਨਾ ਚਾਹੁੰਦਾ ਤੇ ਆਪਣਾ ਮੋਬਾਈਲ ਨੰਬਰ?
9592475890, 9592475890।
ਬੈਂਕ ਖਾਤਾ ਨੰਬਰ?
ਆਵੇ ਕਾਪੀ ਵੀਰ ਜੀ।
ਸਕਰੀਨ ਦੇ ਉੱਤੇ ਤੁਹਾਨੂੰ ਕਾਪੀ ਤੇ ਬੈਂਕ ਖਾਤਾ ਨੰਬਰ ਵੀ ਦਿਖਾਇਆ ਜਾ ਰਿਹਾ ਵਾ। ਅਗਰ ਕੋਈ ਮਦਦ ਕਰਨਾ ਚਾਹੁੰਦਾ ਵਾ, ਇਸ ਨੰਬਰ ਦੇ ਉੱਤੇ ਕੰਟੈਕਟ ਕਰ ਸਕਦਾ।
ਉਹ ਬਾਬੇ ਨੂੰ ਉਧਰ ਤੋਂ ਵੀ ਆ ਗਿਆ। ਉਹ ਹਸਪਤਾਲ ਚ ਲਾਣੇ ਪੈ ਜਾਣਾ। ਬਾਬੇ ਬਾਬੇ ਮਾਂ ਪੁੱਛ ਵੀ ਕਿੱਥੇ ਹੈਗੇ ਪੱਟੀ ਵਾਲੇ ਬਾਬੇ ਆਏ ਸੀ। ਅਸਲਾ ਯਾਰ ਨੂੰ ਧੋਖੇ ਨਾਲ ਤੇ ਕਰਨਾ ਹੋਵੇ ਦਾ ਕੰਮ
ਬਾਬਾ ਸੁੱਖਾ ਸਿੰਘ ਹੋਣਾ ਤੋਂ।
ਜਦ ਤੱਕ ਤਿਆਰੀ ਕਰੀ ਤੇ ਬਾਹਰ ਦੀ ਮੈਂ ਜੀ ਦਾ
ਆ ਲੈ ਕੁੱਤੇ ਦੇ ਕੁੰਡੇ 'ਚ ਪਾਣੀ ਪਾਉਣਾ, ਚੇਤਾ ਭੁੱਲ ਗਿਆ।
ਬਾਬਾ ਸ਼ਹੀਦ ਸਿੰਘ ਜਾ ਕੇ ਲੜਾਈ ਉਹਦੀ ਦਾਦੀ
ਲੈ ਲਈ ਮੁਸਰਾ ਦੋ
ਨਹੀਂ ਹੈ ਜਿਹੜੀ ਜਥੇਬੰਦੀ ਉਹ ਮਜਬੂਰੀ ਕਰ ਬੋਲ ਬਾਬੇ ਢਾਲ ਸ੍ਰੀ ਬਾਬੇ ਸ਼ਹੀਦ ਦੀ।
ਹੂੰ।
ਬਾਥਰੂਮ ਦਾ ਛੋੜ ਮਾਰ ਲਿਓ।
ਇਹ ਮੈਂ ਤੇ ਇਹਨੂੰ ਕੁੜੀ ਨੂੰ ਗੱਲ ਕਹਿ ਸਕਦਾ,
ਬਾਕੀ ਜੇ ਆਪਾਂ ਉਹ ਪੈਸੇ ਲੱਖ 1.5 ਲੱਖ ਇਹਨੂੰ ਸਮਾਨ ਪਾ ਦਈਏ, ਰਾਣਾ ਸਾਹਿਬ ਦੁਕਾਨ ਦਵਾ ਦਈਏ ਜੇ ਕਰ ਸਕਦੇ ਆ ਤੇ।
ਪਰ ਮੈਂ ਇਹਦੀ ਸਲਾਹ ਇਹੋ ਹੀ ਆ ਵੀ ਇਹ ਕੁੜੀ ਦਾ ਦਿਮਾਗ ਘੁੰਮਿਆ ਵਾ।
ਕਿਉਂ ਬਾਬਾ ਜੀ? ਕਿਉਂਕਿ ਕੰਮ ਕਰਨਾ ਵਾ ਤੇ
ਆਹ ਬੱਚਿਆਂ ਦੀ ਜ਼ਿੰਦਗੀ ਬਣ ਜੂਗੀ।
ਮੈਂ ਤਾਂ ਨਾ ਕੀ ਭਾਜੀ, ਜੇ ਇਹਨਾਂ ਮੇਰੀ ਗੱਲ ਸੁਣੋ, 100 ਹੱਥ ਸਿਰੇ ਤੇ ਗੰਢ ਜੇ ਇਹਨਾਂ ਦੇ ਆਦਮੀ ਦੀ ਆਹ ਕਰਦੀ ਤਾਂ
ਬੱਚਾ ਆਪਣਾ ਜਿਹੜਾ ਸਕੂਲ ਆ ਨਾ ਰੱਖਣਗੇ ਇਹਨਾਂ ਨੂੰ।
ਕਰਵਾ ਲਾਂਗੇ ਯਾਰ, ਉਹ ਤੇ ਆਪਣਾ ਵੀਰ ਹੈਗਾ, ਤਾਂ ਜੇ ਕਿਤੇ ਪੜ੍ਹਦੇ ਵੀ ਹੋਣਗੇ ਤੇ ਫੀਸ ਮਾਫ ਕਰਵਾ ਲਾਂਗੇ ਇਹਨਾਂ ਦੀ।
ਆਹੋ, ਤੁਸੀਂ ਕਰਵਾ ਦੇਣਾ ਵਾ। ਉੱਥੇ ਤੇ ਫੀਸ ਹੈਗੀ ਨਹੀਂ ਕਿ ਹੈਗੀ ਆ?
ਨਹੀਂ,
ਇਹ ਗੱਲ ਨਹੀਂ ਬਈ ਕੋਰਸ ਗੋਲਡੀ ਦਾ ਵੀ
ਨਹੀਂ ਪਤਾ ਇਹ ਚੀਜ਼ ਵੇਖ ਕੇ ਬਾਅਦ 'ਚ
ਗੁਰਸਿੱਖਾਂ ਨੇ ਮਦਦ ਕਰਨੀ ਹੈ।
ਨਹੀਂ, ਠੀਕ ਹੈ ਜੀ।
ਜਿਨ੍ਹਾਂ ਨੇ ਮਦਦ ਕਰਨੀ ਹੁੰਦਾ ਘਰੇ ਵੀ ਆਉਣਾ, ਇਹ ਚੀਜ਼ਾਂ ਦੇ ਪਰਦਾ ਵੀ ਪਾਉਣਾ ਪੈਣਾ, ਬੜਾ ਕੁਝ ਕਰਨਾ ਪੈਂਦਾ ਇਹ ਚੀਜ਼ਾਂ ਦਾ।
ਹਾਂ ਮਾਰ ਹਾਂ ਮਾਰੇ ਗੋਲਡੀ ਨੂੰ ਚੁੱਕਦਾ ਤੇ ਮੈਂ ਕਹਿੰਦਾ
ਨਹੀਂ ਨਹੀਂ, ਫੇਕ ਆ।
ਠੀਕ ਹੈ ਉਹ ਸਭ ਕੁਝ।
ਅੱਛਾ, ਉਹ ਐਵੇਂ ਵਾਇਰਲ ਕੀਤੀ ਹੁਣ।
ਇੰਨੀ ਜ਼ਰੂਰਤ ਨਹੀਂ ਹੈਗੀ ਕਿਸੇ ਦੀ ਉੱਥੇ ਕੰਮ ਕਰਦੇ।
ਨਹੀਂ ਨਹੀਂ ਸੁਣੀ ਨਹੀਂ ਖਬਰ ਤੁਸੀਂ ਮੜੀ ਮੋਟੀ?
ਮੈਂ ਕਹਿਣਾ ਕਿ ਇੰਨੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ।
ਸੁਣੀ ਆ, ਅਸੀਂ ਆਪ ਪੱਤਰਕਾਰ ਆ।
ਅੱਛਾ ਜੀ, ਤੇ ਨਹੀਂ ਉਹ ਕਿ ਚੱਲਿਆ ਪਰ।
ਉਹ ਨਹੀਂ ਆ, ਹੋਰ ਆ ਕੋਈ ਉਹਦੇ।
ਅੱਛਾ, ਲੰਡੇ ਹਰੀ ਵਾਲੇ ਆ।
ਹੋਇਆ ਹੈਗਾ ਵਾ, ਪਰ ਉਹ ਨਹੀਂ ਆ, ਉਹ ਫੇਕ ਆ ਖਬਰ ਸਾਰੀ।
ਠੀਕ ਆ। ਤਰਨ ਤਾਰਨ ਦੇ ਪਿੱਛੇ ਬੜੀ ਮਾਰੇ ਗਾਲ ਦਬਾਈ ਉਹਦਾ ਬਾਈਪਾਸ ਤੇ ਮੋਦੀ ਦੇ ਇੱਥੇ ਦਫ਼ਤਰ ਆ।
ਹਾਂਜੀ,
ਤੇ ਗਾਲ ਦੀ ਗਾਲ ਦਬਾਈ ਮਾਰੇ ਪਤਾ ਨੀ ਕੀ ਆਵਾਜ਼।
ਅੱਜ
ਦਫ਼ਤਰ ਨਹੀਂ, ਉਹ ਮੰਨਾ ਆਇਆ ਅੱਜ ਉੱਥੇ, ਮਨਜੀਤ ਸਿੰਘ ਮੰਨਾ ਆਇਆ, ਔਰ ਰੈਲੀ ਕਰਨ ਡਿਆ ਉੱਥੇ।
ਮੰਨਾ। ਅੱਛਾ, ਮਨਜੀਤ ਸਿੰਘ ਮੰਨਾ। ਨਹੀਂ ਹੈਗੀ ਕਮਰੇ ਦੀ, ਤੁਸੀਂ ਜਿਹਨੂੰ ਪਾਉਣੀ ਉਹਨੂੰ ਤਾਂ ਪਾਉਂਦੀ ਨਹੀਂ। ਹੋਰ ਮੈਂ ਸਮਾਜ ਪਾਰਟੀ ਨੂੰ ਕਦੇ ਪਾ ਕੇ ਵੇਖ ਲਓ, ਵੋਟ ਭੇਜ ਕੋ ਤੁਹਾਡੇ ਕਾਗਜ਼ ਕੋਲ ਸੱਟ ਹੋਣੀ ਆ।
ਤੁਸੀਂ ਕਿਹਨੂੰ ਕਹਿੰਦੇ ਪਾਓ?
ਆਹ ਖੱਚ ਲਓ। ਹਾਂਜੀ,
ਤਿੰਨੇ ਜਣੇ
ਕਿਹਨੂੰ ਕਹਿੰਦੇ?
ਮੈਂ ਤਾਂ ਜੀ ਇੱਕ ਰਾਤ ਦਾ ਮੌਕਾ ਚਾਹੀਦਾ।
ਕਰ ਲਓ।
ਆਹ ਖੱਚ ਲਓ ਪੁੱਤ, ਬੋਝ ਮਾਸ ਸਮਾਜ ਪਾਰਟੀ ਦਾ ਚਾਹੀਦਾ ਮੌਕਾ।
ਕਿਹਦਾ?
ਕੀ ਆ ਇੱਕ ਉਹਨਾਂ ਨੂੰ ਮੌਕਾ ਵੀ ਦੇਣਾ ਚਾਹੀਦਾ। ਲੈ ਕੱਟ ਆਲੋ
ਸਾਡੀ ਨਹੀਂ ਵੱਡੀ ਕਿੱਥੇ ਭੈਣ?
ਤੇ ਬਾਕੀ ਇਹ ਬਾਦਲ ਅਕਾਲੀ ਦਲ ਬਾਦਲ ਨੂੰ ਬਹੁਤ ਮੰਨਦੇ ਆ, ਪਰ ਮੈਂ
ਮਾਰ ਲਈ ਸੱਚ।
ਬਾਅਦ ਇਹਨਾਂ ਨੂੰ ਬਾਹਰ ਦੇ ਬੱਚਿਆਂ ਦਾ ਛੋੜ ਮਾਰ ਲਿਓ।
ਕੁਛ ਨੂੰ ਦੇ।
ਆ ਦੁੱਧ ਲੈ ਜਾ ਪੁੱਤ। ਆਹੋ।
ਮੈਂ ਪੱਖਾ ਵੀ ਲੈ ਆਂਦਾ ਹੀ ਵਿੱਚ।
ਆਹੋ। ਆਹੋ।
ਨਾਲੇ ਪੱਤਰਕਾਰ ਤੁਸੀਂ ਆਪਣਾ ਮੈਨੂੰ ਕਾਰਡ ਦੇ ਕੇ ਜਾਇਓ।
ਚਲੋ ਫਿਰ ਆਪੇ ਆ ਜਾਂਦਾ ਫੜ ਮੇਰੇ ਆਉਣ ਲੱਗਾ।
ਟਾਹਲਾ ਸਾਹਿਬ ਬੜੀ ਸੇਵਾ ਨਾਲ ਬਾਬੇ ਦੀ ਬਾਬਾ ਹੀ ਫਾਈ ਪਹੁੰਚ ਜਾ ਕੇ।
ਪਹੁੰਚ ਬੜੀ ਹੁੰਦੀ ਹੈ।